ਅਸੀਂ ਅੰਮ੍ਰਿਤ ਵੇਲੇ ਹੀ ਵੈਰੀ ਸੋਧਾਂਗੇ। ਫਿਰ ਕਹਿੰਦਾ ਮਨਜ਼ੂਰ ਆ, ਦੱਸੋ ਖਾਲਸਾ ਜੀ ਮੈਂ ਤਿਆਰ ਆ, ਦੱਸੋ ਪਹਿਲਾਂ ਗੱਡੀ ਕਿਹੜਾ ਚਾੜਨਾ? ਪਹਿਲਾ Bittu ਦਾ ਨੰਬਰ ਲੁਧਿਆਣੇ ਵਾਲੇ ਦਾ, ਦੂਜਾ ਨੰਬਰ ਮਜੀਠੀਏ ਦਾ, ਜਿਹਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਗ੍ਰਿਫਤਾਰੀ ਵਿੱਚ ਦਸ ਕਰੋੜ ਦਿੱਤੇ। ਮੈਂ ਦਸ ਰੁਪਏ ਨਾ ਦੇਵਾਂ ਇਹ ਜੇ ਜੋਕਰ ਲਈ, ਦਸ ਕਰੋੜ ਤਾਂ ਦੂਰ ਦੀ ਗੱਲ ਹੈ। ਤੀਜਾ ਨੰਬਰ ਕਹਿੰਦਾ Amit Shah ਦਾ, ਜਿਹਨੇ ਤੀਜੀ ਵਾਰ ਭਾਈ ਅੰਮ੍ਰਿਤਪਾਲ ਸਿੰਘ ਤੇ ਆ ਲਾਈ। ਹੁਣ ਹੁਣ ਤੁਸੀਂ ਆਹ ਵੇਖੋ, ਮੈਂ ਥੋੜੀ ਜੀ ਪੜੂੰਗਾ ਜੀ ਕੱਲ ਵਾਲੀ ਜਿਹੜੀ ਚੈਟ ਹੈ, ਔਰ ਫਿਰ ਮੈਂ ਇੱਕ ਆਡੀਓ ਸੁਣਾਉਂਗਾ ਕਿ ਲੋਕਾਂ ਨੂੰ ਕਿਵੇਂ ਤਿਆਰ ਕੀਤਾ ਜਾ ਰਿਹਾ। ਕਹਿੰਦੇ ਜੀ ਚਲੋ ਕਰੋ ਪਤਾ ਤਲਵਾੜੇ ਦਾ, ਆਪਾਂ ਕੱਲ ਨੂੰ ਹੀ ਸੋਧ ਆਵਾਂ ਆਵਾਂਗੇ। ਹਾਂ, ਜੇ ਪੁਲਿਸ ਸਾਨੂੰ ਲੈਣ ਆਵੇ ਤਾਂ ਖਾਲਸਾ ਜੀ ਸਾਡੇ ਮਗਰ ਡਟ ਕੇ ਖੜ ਜਾਇਓ, ਜਾਂ ਫਿਰ ਸਾਨੂੰ ਸ਼ਸਤਰ ਲਿਆ ਕੇ ਦਿਓ, ਨਾ ਤਾਂ ਅਸੀਂ ਕਿਸੇ ਦੇ ਹੱਥ ਆਈਏ, ਫਿਰ ਸੋਧਦੇ ਹੀ ਤੁਰੇ ਜਾਵਾਂਗੇ। ਅਗਲਾ ਮੈਸੇਜ ਪੜਦਾ, ਖਾਲਸਾ ਜੀ ਮੈਂ ਕੱਲ ਨੂੰ ਹੀ ਸ਼ਹੀਦੀ ਪ੍ਰਾਪਤ ਕਰਨ ਲਈ ਤਿਆਰ ਹਾਂ। ਕੋਈ ਜਥੇਬੰਦੀ ਹੈ ਜਿਨ੍ਹਾਂ ਨੂੰ ਸ਼ਹੀਦਾਂ ਦਾ ਪਰਿਵਾਰ ਸਾਂਭਿਆ? ਭਾਊ ਮਗਰੋਂ ਕੌਣ ਕੌਣ ਖੜਾ ਦੇਖਿਆ? ਅਸੀਂ ਅੰਮ੍ਰਿਤਸਰ ਦੇ ਮੋਰਚਾ ਲੱਗਿਆ ਸੀ, ਉੱਥੇ ਵੇਖਿਆ ਹੀ ਆ। ਚਲੋ ਫੇਰ ਭਾਊ, ਹਾਂ ਜੇ ਭਾਊ ਜੀ ਐਲਾਨ ਕਰੋ। ਚਲੋ ਫੇਰ ਭਾਊ ਆਓ ਸਾਰੇ ਜਾਣੇ ਜਿਨ੍ਹਾਂ ਜਿਨ੍ਹਾਂ ਜਿਹਨੇ ਹੈਗੀ ਪਹਿਲਾਂ ਸ਼ਹੀਦੀ ਦੀ ਦਾਤ ਅਕਾਲ ਪੁਰਖ ਮੈਨੂੰ ਦੇਣ। ਫਿਰ ਅੱਗੇ ਕਹਿੰਦਾ ਖਾਲਸਾ ਜੀ ਆਪਾਂ ਕਹਿ ਕੇ ਜੰਗ ਦੀ ਤਿਆਰੀ ਕਰ ਸਕਦੇ ਹਾਂ, ਪਰ ਜਿਹੜੇ ਵਿੱਚੋਂ ਬਾਅਦ ਵਿੱਚ ਜੰਗ ਵਿੱਚੋਂ ਗੱਦਾਰ ਭੱਜਨੇ ਆ ਉਹ ਰਹਿ ਇੱਥੇ ਹੀ, ਪਤਾ ਨਹੀਂ ਅੱਗੇ ਕੀ ਆ। ਬਾਈ ਆਪਣੀ ਆਪਣੀ ਜ਼ਮੀਰ ਕਾਇਮ ਰੱਖੀ ਹੈ, ਸਾਰੇ ਵੀਰ ਇੱਕੋ ਸਹੁੰ ਖਾ ਕੇ ਚੱਲੋ। ਬਾਈ ਜੀ ਜੋ ਛੱਡ ਕੇ ਜਾਣਗੇ ਉਹਨਾਂ ਦਾ ਵੀ ਹਿਸਾਬ ਨਾਲ ਦੀ ਨਾਲ ਕਰਨਾ ਸਹੀ ਰਹੂ ਮੇਰੇ ਹਿਸਾਬ ਨਾਲ। ਮਤਲਬ ਨਾਲ ਦੀ ਨਾਲ ਸਾਰਾ ਕੰਮ ਇਹਦੇ ਵਿੱਚ ਹੀ ਚੱਲ ਰਿਹਾ। ਮਨਜ਼ੂਰ ਆ? ਦੱਸੋ ਖਾਲਸਾ ਜੀ ਮੈਂ ਤਿਆਰ ਹਾਂ, ਦੱਸੋ ਪਹਿਲਾਂ ਕਿਹੜਾ ਗੱਡੀ ਚਾੜਨਾ, ਦੱਸੋ ਕਿੰਨੇ ਗਰੁੱਪਾਂ ਚੋਂ ਤਿਆਰ ਨੇ? ਕਹਿੰਦਾ ਇੱਕ ਇੱਕ ਗਿਆਰਾਂ ਹੁੰਦੇ ਨੇ, ਜਿੰਨੇ ਵੀ ਹੋਣ ਅਕਾਲ ਪੁਰਖ ਆਪੇ ਫੌਜ ਬਣਾ ਦੂ ਮਗਰੋਂ। ਅੱਗੇ ਆ ਕੇ ਕਹਿੰਦਾ ਜੀ ਅਸੀਂ ਅੰਮ੍ਰਿਤ ਵੇਲੇ ਹੀ ਵੈਰੀ ਸੋਧਾਂਗੇ। ਫਿਰ ਕਹਿੰਦਾ ਮਨਜ਼ੂਰ ਆ, ਦੱਸੋ ਖਾਲਸਾ ਜੀ ਮੈਂ ਤਿਆਰ ਹਾਂ, ਦੱਸੋ ਪਹਿਲਾਂ ਗੱਡੀ ਕਿਹੜਾ ਚਾੜਨਾ? ਪਹਿਲਾ Bittu ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜੇਲ੍ਹ ਵਿੱਚ ਨੇ। ਹੁਣ ਇੱਕ ਮੈਂ ਗੱਲ ਦੱਸਦਾ, Bittu ਦੋਵਾਂ ਦੀ ਗੱਲ ਹੁੰਦੀ ਆ, ਇੱਕ ਰਵਨੀਤ ਦੀ, ਇੱਕ ਦਲਜੀਤ Bittu ਦੀ, ਕਿਉਂਕਿ ਇਹ ਜਿਹੜਾ ਗਰੁੱਪ ਹੈ ਇਹ ਉਸ ਨੂੰ ਵੀ ਟਾਰਗੇਟ ਕਰ ਰਿਹਾ ਜਿਹੜਾ ਇਹਨਾਂ ਨੂੰ ਐਕਸਪੋਜ਼ ਕਰ ਰਹੇ ਆ। ਔਰ ਇਹਦੇ 'ਚ ਹੌਲੀ ਹੌਲੀ ਜੇ ਤੁਸੀਂ ਇਹਦੇ ਅੰਦਰ ਵੜੋਗੇ ਤੁਹਾਨੂੰ ਇਹ ਗੱਲ ਸਮਝ ਆਊਗੀ। ਪਹਿਲਾਂ Bittu ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਵਿੱਚ ਜੇਲ੍ਹ ਵਿੱਚ ਹੈ, ਜਾਣ ਲਈ ਕਿਹੜਾ ਸਿੰਘ ਤਿਆਰ ਹੈ? ਉੱਥੇ ਪੁੱਛਣਾ ਸ਼ੁਰੂ ਹੋ ਗਏ ਜੀ। ਤੁਸੀਂ ਮੈਂਬਰ ਦੀ ਛੱਡੋ, ਤਿਆਰ ਦੱਸੋ ਕੌਣ ਕੌਣ ਹੈ। ਦੂਜਾ ਨੰਬਰ ਮਜੀਠੀਏ ਦਾ, ਜਿਹਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਗ੍ਰਿਫਤਾਰੀ ਵਿੱਚ ਦਸ ਕਰੋੜ ਦਿੱਤੇ। ਮੈਂ ਦਸ ਰੁਪਏ ਨਾ ਦੇਵਾਂ ਇਹ ਜੇ ਜੋਕਰ ਲਈ, ਦਸ ਕਰੋੜ ਤਾਂ ਦੂਰ ਦੀ ਗੱਲ ਹੈ। ਬਿਲਕੁਲ ਕੌਣ ਕੌਣ ਤਿਆਰ ਹੈ ਜਾਣ ਲਈ ਦੱਸੋ। ਬਾਈ ਜੀ, ਇਹ ਗੱਲਾਂ WhatsApp ਤੇ ਨਹੀਂ ਹੁੰਦੀਆਂ, ਇਹ ਮੈਸੇजेस ਦਾ ਏਜੰਸੀਆਂ ਰੀਡ ਕਰ ਰਹੀਆਂ ਨੇ। ਫਿਰ ਅਗਲਾ ਨੰਬਰ, ਤੀਜਾ ਨੰਬਰ ਕਹਿੰਦਾ Amit Shah ਦਾ, ਜਿਹਨੇ ਤੀਜੀ ਵਾਰ ਭਾਈ ਅੰਮ੍ਰਿਤਪਾਲ ਸਿੰਘ ਤੇ ਆ ਲਾਈ। ਹੁਣ ਤੁਸੀਂ ਅੱਗੇ ਵੇਖੋ ਤਿਆਰੀ ਕਿਵੇਂ ਕਰਦੇ ਹੋ, ਆਡੀਓ ਸੁਣਾਈ।